ਹੈ, ਚਾਹੇ ਅਸੈਸਮੈਂਟ ਲਾਉਣ ਦੀ ਗੱਲ ਹੋਵੇ ਜਾਂ ਕਰੈਕਟਰ ਸਰਟੀਫਿਕੇਟ ਬਣਾਉਣ ਦੀ ਗੱਲ ਹੋਵੇ, ਵੈਰੀਫਿਕੇਸ਼ਨ ਦੀ ਗੱਲ ਹੋਵੇ, ਕਿਤੇ ਨਾ ਕਿਤੇ ਐਸਸੀ ਬੀਸੀ ਸਮਾਜ ਦੇ ਬੱਚਿਆਂ ਦੇ ਨਾਲ, ਮਿਨੋਰਟੀ ਵਰਗ ਦੇ ਬੱਚਿਆਂ ਦੇ ਨਾਲ ਅਕਸਰ ਹੀ ਇਹ ਹੁੰਦਾ ਹੈ। ਤਾਂ ਜਿਹੜੇ ਮੈਂਬਰ ਸਾਹਿਬਾਨ ਨੂੰ ਅਸੀਂ ਕਿਤੇ ਨਾ ਕਿਤੇ ਚਲੋ ਮਾੜੀ ਮੋਟੀ ਉਹਨਾਂ ਦੀ ਗੱਲਬਾਤ ਸੁਣ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ, ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰਿਸੰਘ। ਅੱਜ ਬੜੇ ਅਫਸੋਸ ਨਾਲ ਇੱਕ ਗੱਲ ਕਹਿਣੀ ਪੈ ਰਹੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਜਾਣੀ ਭਗਵੰਤ ਮਾਨ ਦੀ ਸਰਕਾਰ, ਇੱਕ ਕਮਜ਼ੋਰ ਸਰਕਾਰ ਬਣ ਗਈ, ਕਿਉਂਕਿ ਉਹ ਕਮਜ਼ੋਰ ਸਰਕਾਰ ਦੀ ਨਿਸ਼ਾਨੀ ਇਹ ਹੈ ਵੀ ਕੇਂਦਰ ਸਰਕਾਰ ਨੇ ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਲਿਆ ਕਿ ਯੂਨੀਵਰਸਿਟੀ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਜਿਹੜੀ ਉਹ ਭੰਗ ਕਰ ਦਿੱਤੀ ਗਈ, 90 ਜਿਹੜੇ ਮੈਂਬਰ ਸੀ ਉਹਨਾਂ ਨੂੰ ਘਟਾ ਕੇ ਗਿਣਤੀ 31 ਕਰ ਦਿੱਤੀ ਹੈ। ਔਰ ਵੀਸੀ ਜਿਹੜਾ ਵਾਈਸ ਚਾਂਸਲਰ ਹੁੰਦਾ, ਉਹਨੂੰ ਸਾਰੀਆਂ ਪਾਵਰਾਂ ਦੇ ਕੇ ਇੱਕ ਤਾਨਾਸ਼ਾਹੀ ਸਿਸਟਮ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਕਮਜ਼ੋਰ ਸਰਕਾਰ ਹੋਣ ਦਾ ਪਹਿਲਾਂ ਫਾਇਦਾ ਉਠਾਇਆ ਕਿ ਭਾਖੜਾ ਬੋਰਡ ਜਿਹੜਾ ਹੈਗਾ ਉਹਦੇ ਵਿੱਚੋਂ ਪੰਜਾਬ ਦੇ ਨੁਮਾਇੰਦੇ ਹਟਾਏ ਗਏ, ਕੇਂਦਰ ਨੇ ਸਿੱਧਾ ਕਬਜ਼ਾ ਉੱਤੇ ਕੀਤਾ ਤੇ ਹੁਣ ਵੱਡਾ ਵੱਡਾ ਹਮਲਾ ਪੰਜਾਬ ਯੂਨੀਵਰਸਿਟੀ ਦੇ ਉੱਪਰ ਜਿਹੜਾ ਹੈ ਕਰਕੇ ਉਹਨਾਂ ਨੇ ਸਿੰਡੀਕੇਟ ਭੰਗ ਕਰਕੇ ਤੇ ਇਹ ਫੈਸਲਾ ਲਿਆ, ਜਿਹਦੀ ਸਖਤ ਸ਼ਬਦਾਂ 'ਚ ਅਸੀਂ ਆਲੋਚਨਾ ਕਰਦੇ ਹਾਂ। ਕਿਉਂਕਿ ਮੈਂ ਇਹ ਸਮਝਦਾ ਕਿ ਇਹ ਹਮਲਾ ਜਿਹੜਾ ਹੈਗਾ ਸਿੱਧੇ ਤੌਰ ਤੇ ਦਲਿਤ ਭਾਈਚਾਰੇ ਦੇ, ਐਸਸੀ ਬੀਸੀ ਕਲਾਸ ਦੇ ਤੇ ਮਾਈਨੋਰਟੀ ਵਰਗ ਦੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ, ਉਹਨਾਂ ਦੇ ਕੈਰੀਅਰ ਉੱਪਰ, ਉਹਨਾਂ ਦੇ ਭਵਿੱਖ ਦੇ ਉੱਪਰ ਵੱਡਾ ਹਮਲਾ ਹੈ। ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਤਾਂ ਉਹਨਾਂ ਦੀ ਅਸੈਸਮੈਂਟ ਲਾਉਣੀ ਹੁੰਦੀ ਹੈ, ਕੋਈ ਹੋਰ ਚੀਜ਼ ਵੈਰੀਫਿਕੇਸ਼ਨ ਕਰਨੀ ਹੁੰਦੀ ਹੈ, ਤਾਂ ਬੀਜੇਪੀ ਔਰ ਆਰਐਸਐਸ ਉੱਥੇ ਕਾਬਜ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਦੇ ਨਾਲ, ਇਹਨਾਂ ਦੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਖਿਲਵਾੜ ਕਰੇਗੀ। ਇਸ ਕਰਕੇ ਲੋਕਤੰਤਰ ਪ੍ਰਕਿਰਿਆ ਜਿਹੜੀ ਹੈਗੀ ਹੈ, ਸਿੰਡੀਕੇਟ ਤੇ ਸੈਨੇਟ ਨੂੰ ਭੰਗ ਕਰਨ ਦਾ ਇਹਨਾਂ ਦਾ ਅੰਦਰ ਜਿਹੜਾ ਅੰਦਰੂਨੀ ਮਨਸਾ ਜਿਹੜੀ ਉਹ ਇਹ ਹੈਗੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ, "ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।" ਔਰ ਪੜ੍ਹਾਈ ਵਾਲਾ ਜਿਹੜਾ ਵੱਡਾ ਦਾਇਰਾ ਯੂਨੀਵਰਸਿਟੀ, ਉਹਦੇ ਉੱਤੇ ਆਰਐਸਐਸ ਤੇ ਬੀਜੇਪੀ ਕਾਬਜ ਹੋ ਕੇ ਐਸਸੀ ਬੀਸੀ ਕਲਾਸ ਦੇ ਬੱਚਿਆਂ ਉੱਪਰ, ਮਿਨੋਰਟੀ ਦੇ ਬੱਚਿਆਂ ਦੇ ਭਵਿੱਖ ਦੇ ਉੱਪਰ ਕਾਲਖ ਮਲਣਾ ਚਾਹੁੰਦੀ ਹੈ, ਜਿਹਦੀ ਸਖਤ ਅਸੀਂ ਆਲੋਚਨਾ ਕਰਦੇ ਹਾਂ। ਔਰ ਪੰਜਾਬ ਸਰਕਾਰ ਨੂੰ ਮੈਂ ਗੱਲ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਨੂੰ ਇਹਤੇ ਸਖਤ ਸਟੈਂਡ ਲੈਣਾ ਚਾਹੀਦਾ ਹੈ। ਐਸਸੀ ਬੀਸੀ ਕਲਾਸ ਨਾਲ ਸੰਬੰਧਿਤ ਜਥੇਬੰਦੀਆਂ ਨੂੰ, ਮਿਨੋਰਟੀ ਵਰਗ ਨਾਲ ਸੰਬੰਧਿਤ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ ਇਹਦੇ ਸਖਤ ਸਟੈਂਡ ਲੈਣ ਦੀ ਲੋੜ ਹੈ। ਸਮੁੱਚੇ ਪੰਜਾਬ ਨੂੰ ਇਸ ਗੱਲ ਦੇ ਉੱਪਰ ਇਕੱਠੇ ਹੋ ਕੇ ਰਾਜਨੀਤਿਕ ਭੇਦਭਾਵ ਨੂੰ ਪਾਸੇ ਛੱਡ ਕੇ ਲੜਾਈ ਲੜਨ ਦੀ ਲੋੜ ਹੈ, ਨਹੀਂ ਤੇ ਸਾਡਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਅਸਤਿਤਵ ਹੈਗਾ, ਜਿਹੜੀ ਪਹਿਚਾਣ ਹੈਗੀ ਹੈ, ਉਹਨੂੰ ਖਤਮ ਕਰ ਦਿੱਤਾ ਜਾਏਗਾ ਤੇ ਐਸਸੀ ਬੀਸੀ ਕਲਾਸ ਦੇ, ਮਿਨੋਰਟੀ ਵਰਗ ਦੇ ਬੱਚਿਆਂ ਦੇ ਭਵਿੱਖ ਦੇ ਉੱਪਰ ਵੱਡਾ ਖਤਰਾ ਜਿਹੜਾ ਹੈਗਾ ਉਹ ਮੰਡਰਾਉਣਾ ਸ਼ੁਰੂ ਹੋਇਆ ਹੈ। ਇਸ ਖਤਰੇ ਨੂੰ ਹੁਣ ਤੋਂ ਅਸੀਂ ਖਤਮ ਕਰੀਏ। ਔਰ ਮੈਂ ਕਿਰਨਜੀਤ ਸਿੰਘ ਗਹਿਰੀ ਗੱਲ ਜ਼ਰੂਰ ਐਲਾਨ ਕਰਦਾ, ਜੇਕਰ ਕੇਂਦਰ ਸਰਕਾਰ ਨੇ ਆਪਣੇ ਇਸ ਫੈਸਲੇ ਨੂੰ ਵਾਪਸ ਨਾ ਲਿਆ ਤਾਂ 30 ਨਵੰਬਰ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ 'ਚ ਇੱਕ ਰੈਲੀ ਹੋਣ ਜਾ ਰਹੀ ਹੈ ਡੋਮਾ ਪਰਿਸੰਘ ਦੀ, ਡਾਕਟਰ ਉਦਿਤ ਰਾਜ ਦੀ ਅਗਵਾਈ 'ਚ। ਤਾਂ ਇਸ ਮਸਲੇ ਨੂੰ ਅਸੀਂ ਉਸ ਰੈਲੀ ਦੇ ਵਿੱਚ ਵੀ ਪੂਰੇ ਜ਼ੋਰ ਨਾਲ ਉਠਾਵਾਂਗੇ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਫੈਸਲੇ ਦੇ ਖਿਲਾਫ ਇਕਮੁੱਠ ਹੋ ਕੇ ਆਵਾਜ਼ ਉਠਾਈਏ।